ਧੰਨ ਗੁਰੂ ਗੋਬਿੰਦ Singh Sahib ਬਾਜਾਂ ਵਾਲੇ ਕਹਿੰਦੇ ਨੇ, ਅੰਮ੍ਰਿਤ ਦੇ ਦਿਓ, ਮੈਂ ਸਾਰਾ ਪਰਿਵਾਰ ਲੇਖੇ ਲਾਵਾਂਗਾ, ਸਾਰਾ ਪਰਿਵਾਰ ਸਾਰਾ ਪਰਿਵਾਰ ਸ਼ਹੀਦ ਕਰਵਾ ਦੇਵਾਂਗਾ। ਛਕਿਆ ਅੰਮ੍ਰਿਤ ਬਾਜਾਂ ਵਾਲੇ ਨੇ। ਅੱਜ ਪੰਜਾਂ ਪਿਆਰਿਆਂ ਅੱਗੇ ਕੀਤਾ ਹੋਇਆ ਵਾਅਦਾ ਯਾਦ ਆਇਆ ਹੈ। ਆਖਿਆ, ਹੇ ਮੇਰੇ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ, ਮੈਂ ਅੰਮ੍ਰਿਤ ਛਕਾਉਣ ਵੇਲੇ ਵਾਅਦਾ ਕੀਤਾ ਸੀ ਸਾਰਾ ਪਰਿਵਾਰ ਲੇਖੇ ਲਾਵਾਂਗਾ, ਤੇਰੀ ਰਹਿਮਤ ਮੇਰੇ ਉੱਪਰ ਹੋਈ, ਮੈਂ ਆਪਣੇ ਕੀਤੇ ਹੋਏ ਵਾਅਦੇ ਤੇ ਅੱਧ ਤੇ ਪਹੁੰਚ ਗਿਆ ਹਾਂ। ਮੇਰਾ ਪਰਿਵਾਰ, ਮੇਰੇ ਮਾਤਾ ਪਿਤਾ ਤੇ ਚਾਰ ਪੁੱਤਰ ਤੂੰ ਮੈਨੂੰ ਇਮਾਨਤ ਬਖਸ਼ੇ। ਪੌਣੇ ਨੌ ਸਾਲ ਦੀ ਉਮਰ ਚ ਸਤਾਰਾਂ ਸੌ ਬੱਤੀ ਨੂੰ ਸੋਲਾਂ ਸੌ ਪਝੱਤਰ ਈਸਵੀ ਨੂੰ ਹਿੰਦੂ ਧਰਮ ਦੀ ਰਾਖੀ ਵਾਸਤੇ, ਧੋਤੀ ਬੋਦੀ ਲੰਗੋਟੀ ਜਨੇਊ ਦੀ ਰਾਖੀ ਵਾਸਤੇ ਪਿਤਾ ਕੌਮ ਦੇ ਲੇਖੇ ਲਾਇਆ ਭਾਰਤ ਵਰਸ਼ ਲਈ। ਚਾਰ ਪੁੱਤਰ ਤੂੰ ਇਮਾਨਤ ਬਖਸ਼ੀ ਸੀ, ਦੋ ਵੱਡੇ ਸਾਹਿਬਜ਼ਾਦੇ ਤੇਰੀ ਬਖਸ਼ੀ ਹੋਈ ਇਮਾਨਤ ਵਿੱਚੋਂ ਤੇਰੇ ਚਰਨਾਂ 'ਚ ਪਹੁੰਚ ਗਏ ਨੇ। ਦਾਤਾ, ਠੀਕ ਪੰਜਵੇਂ ਦਿਨ ਨੂੰ ਤੇਰਾਂ ਪੋਹ ਵਾਲੇ ਦਿਨ ਆਪਣੀ ਬਿਰਧ ਮਾਤਾ ਤੇ ਦੋਵੇਂ ਛੋਟੇ ਸਾਹਿਬਜ਼ਾਦੇ ਤੇਰੇ ਚਰਨਾਂ 'ਚ ਪਹੁੰਚਾ ਕੇ ਪੰਜਾਂ ਪਿਆਰਿਆਂ ਕੀਤੇ ਹੋਏ ਵਾਅਦੇ ਤੇ ਮੈਂ ਫੁੱਲ ਚੜਾ ਕੇ ਸੁਰਖਰੂ ਹੋ ਜਾਵਾਂਗਾ। ਇਹ ਅਰਦਾਸ ਕੀਤੀ ਬਾਜਾਂ ਵਾਲੇ, ਕਦੇ ਸੁਣੀ ਅਰਦਾਸ ਹੈ ਉਹ ਜੀ? ਲਹਿੰਦੇ ਚੜ੍ਹਦੇ ਅਰਦਾਸ ਵੇਖੀ ਕਦੇ? ਇਹ ਬਾਜਾਂ ਵਾਲਾ ਸਤਿਗੁਰੂ ਹੀ ਕਰ ਸਕਦਾ ਹੈ। ਕੁਝ ਸਿੰਘ ਜੀਵਤ ਰਹਿ ਗਏ, ਆਪ ਕਮਰ ਕੱਸੇ ਤਿਆਰੀ ਕਰ ਲਈ, ਜੰਗ ਵਿੱਚ ਜਾਣਾ ਹੈ। ਪਿਆਰੇ ਦਇਆ ਸਿੰਘ ਨੇ ਵੇਖਿਆ ਹਜੂਰ ਆਪ ਤਿਆਰੀ ਕਰ ਰਹੇ ਨੇ। ਸਤਿਗੁਰਾਂ ਨੂੰ ਬੇਨਤੀ ਕੀਤੀ, ਮਹਾਰਾਜ ਕੀ ਕਾਰਨ? ਹਜੂਰ ਕਹਿਣ ਲੱਗੇ, ਮੈਦਾਨੇ ਜੰਗ ਜੂਝ ਕੇ ਰਣ ਤੱਤੇ ਵਿੱਚ ਸ਼ਹਾਦਤ ਦਾ ਜਾਮ ਪੀਵਾਂਗੇ। ਪਿਆਰੇ ਦਇਆ ਸਿੰਘ ਨੇ ਸਾਥੀ ਸਿੰਘਾਂ ਨੂੰ ਨਾਲ ਲਿਆ। ਸਤਿਗੁਰੂ ਜੀ, ਤੁਸੀਂ ਖਾਲਸੇ ਨੂੰ ਅਧਿਕਾਰ ਦਿੱਤਾ ਹੋਇਆ ਹੈ, ਕੇਵਲ ਕੱਲਾ ਦਇਆ ਸਿੰਘ ਨਹੀਂ ਕਹਿ ਰਿਹਾ। ਅੱਜ ਸਾਰੇ ਜਿੰਨੇ ਕੁ ਅਸੀਂ ਗੜ੍ਹੀ ਵਿੱਚ ਸਿੰਘ ਹੈ ਨਾ, ਕਰੀਬਨ ਕਰੀਬਨ ਦਸ ਕੁ ਸਿੰਘ ਸੀ ਅਸੀਂ ਜਿੰਨੇ ਸਿੰਘ ਹਾਂ, ਇਹ khalsa ਤੁਹਾਨੂੰ ਬੇਨਤੀ ਕਰਨ ਵਾਸਤੇ, ਹਦਾਇਤ ਦੇਣ ਵਾਸਤੇ ਆਇਆ। ਤੁਸੀਂ ਖਾਲਸੇ ਨੂੰ ਗੁਰੂ ਸਮਾਨ ਕਿਹਾ ਸੀ, ਪੰਜਾਂ ਦਾ ਹੁਕਮ ਨਹੀਂ ਮੋੜਾਂਗਾ। khalsa ਹਦਾਇਤ ਕਰਦਾ ਹੈ, ਤੁਹਾਨੂੰ ਰਾਤ ਨੂੰ ਇਸ ਗੜ੍ਹੀ ਵਿੱਚੋਂ ਨਿਕਲਣਾ ਹੋਵੇਗਾ। ਜਿਵੇਂ ਜਿਵੇਂ ਸ਼ਾਮ ਪਈ ਸੀ ਨਾ, ਸ਼ਰਮਸਾਰ ਹੋ ਰਿਹਾ ਸੀ ਸਥਾਨ ਦਾ ਗਵਰਨਰ ਵਜ਼ੀਰ ਖਾਂ ਕਿ ਕਿਵੇਂ ਹੋਵੇ, ਮੁੱਠੀ ਭਰ ਸਿੰਘ ਕੀ ਜਾ ਕੇ ਮੂੰਹ ਵਿਖਾਵਾਂ, ਸਾਰਾ ਦਿਨ ਲੜਾਈ ਲੜੀ ਤੇ ਫਿਰ ਵੀ ਜਿੱਤ ਨਹੀਂ ਪ੍ਰਾਪਤ ਹੋਈ। ਮਨ ਚ ਸੀ ਵੀ ਸਵੇਰ ਨੂੰ ਗਿਣਤੀ ਦੇ ਸਿੰਘ ਨੇ ਤੇ ਸਤਿਗੁਰਾਂ ਨੂੰ ਗ੍ਰਿਫਤਾਰ ਜਾਂ ਸ਼ਹੀਦ ਕਰ ਲਿਆ ਜਾਵੇਗਾ, ਵਿਉਂਤਾਂ ਘੜੀਆਂ ਜਾ ਰਹੀਆਂ ਸੀ।
ਪਿਆਰੇ ਦਇਆ ਸਿੰਘ ਨੇ ਕਿਹਾ, ਮੈਂ ਇਕੱਲਾ ਨਹੀਂ ਬੇਨਤੀ ਕਰ ਰਿਹਾ, khalsa ਬੇਨਤੀ ਕਰ ਰਿਹਾ ਹੈ ਤੇ khalsa ਆਪਣੇ ਅਧਿਕਾਰਾਂ ਦੀ ਵਰਤੋਂ ਕਰ ਰਿਹਾ ਹੈ। ਤੁਸੀਂ ਖਾਲਸੇ ਨੂੰ ਅਧਿਕਾਰ ਦਿੱਤੇ ਹੋਏ ਨੇ, ਅਸੀਂ ਉਸ ਅਧਿਕਾਰ ਦੀ ਵਰਤੋਂ ਕਰਦਾ ਮੈਂ ਬੇਨਤੀ ਕਰ ਰਿਹਾ ਸਾਰੇ ਵੀਰਾਂ ਵੱਲੋਂ, ਇਸ ਗੜ੍ਹੀ ਵਿੱਚੋਂ ਨਿਕਲਣਾ ਹੋਵੇਗਾ ਰਾਤ ਨੂੰ, ਔਰ ਤੁਹਾਨੂੰ ਮੈਦਾਨੇ ਜੰਗ ਜਾਣ ਦੀ ਕਦਾਂਚਿਤ ਵੀ khalsa ਆਗਿਆ ਨਹੀਂ ਦਿੰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪੰਜਾਂ ਅੱਗੇ ਹੱਥ ਜੋੜੇ ਖਾਲਸੇ ਅੱਗੇ। ਗੋਬਿੰਦ ਸਿੰਘ ਤੁਹਾਨੂੰ khalsa ਜੀ ਬੇਨਤੀ ਕਰਦਾ ਹੈ, ਤੁਸੀਂ khalsa ਹੋ, ਸਤਿਕਾਰ ਯੋਗ ਹੋ ਮੇਰੇ ਗੁਰੂ ਸਮਾਨ, ਪਰ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਹਾਂ, ਇਸ ਧਰਤੀ ਤੇ ਜਿੱਥੇ ਬਹਾਦਰ ਸੂਰਮਿਆਂ ਦਾ ਖੂਨ ਡੁੱਲ੍ਹਾ ਹੈ, ਰਣ ਤੱਤੇ ਵਿੱਚ ਜੂਝਣ ਦੀ ਮੈਨੂੰ ਆਗਿਆ ਬਖਸ਼ੋ। ਮੈਂ ਖਾਲਸੇ ਦੇ ਹੁਕਮ ਤੇ ਪਾਬੰਦ ਹਾਂ, ਪਰ ਖਾਲਸੇ ਤੋਂ ਆਗਿਆ ਤਾਂ ਲੈ ਸਕਦਾ, ਮੈਨੂੰ ਆਗਿਆ ਦਿਓ ਮੈਂ ਰਣ ਤੱਤੇ ਵਿੱਚ ਜੂਝ ਸਕਾਂ। ਪਿਆਰੇ ਦਇਆ ਸਿੰਘ ਨੇ ਕਿਹਾ, ਬਾਜਾਂ ਵਾਲਿਆਂ, ਹਜ਼ਾਰਾਂ ਦਇਆ ਸਿੰਘ ਪੈਦਾ ਕੀਤੇ ਜਾ ਸਕਦੇ, ਧਰਮ ਸਿੰਘ ਪੈਦਾ ਕੀਤੇ ਜਾ ਸਕਦੇ ਐ, ਹਜ਼ਾਰਾਂ ਦਇਆ ਸਿੰਘ ਇਕੱਠੇ ਹੋ ਕੇ ਇੱਕ ਗੁਰੂ ਗੋਬਿੰਦ ਸਿੰਘ ਸਾਹਿਬ ਪੈਦਾ ਨਹੀਂ ਕਰ ਸਕਦੇ।
ਸਤਿ ਸ੍ਰੀ ਅਕਾਲ।